ਤੁਹਾਨੂੰ ਇਹ ਬੇਨਤੀ ਕੀਤੀ ਹੈ ਵੀ ਜਿਹੜੀਆਂ ਵਿਧਵਾਵਾਂ ਆ, ਉਹਨਾਂ ਦੇ ਬੱਚੇ ਜਿਹੜੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਪੜ੍ਹਦੇ ਆ, ਜਾਂ ਜਿਹੜਾ ਬੰਦੇ ਦੀ ਬੰਦੇ ਦੀ ਬੰਦੇ ਦੀ ਮੌਤ ਹੋ ਗਈ ਜਾਂ ਘਰ ਵਾਲੇ ਦੀ ਮੌਤ ਹੋ ਗਈ, ਜਾਂ ਜਿਹੜਾ ਬੰਦਾ ਬਿਲਕੁਲ ਮੰਜੇ 'ਤੇ ਪਿਆ ਬਿਮਾਰ ਹੈ, ਜਾਂ ਜਿਹੜਾ ਬੰਦਾ ਜੇਲ੍ਹ ਵਿੱਚ ਹੈ, ਠੀਕ ਹੈ ਜੀ, ਉਹਦੇ ਬੱਚੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਹੋਣ, ਪੜ੍ਹਦੇ ਹੋਣ, ਉਹਨਾਂ ਬੱਚਿਆਂ ਨੂੰ sponsorship and fo foster care scheme ਦੇ ਅੰਦਰ ਅੰਡਰ ਇੱਕ ਮਹੀਨੇ ਦਾ ਚਾਰ ਹਜ਼ਾਰ ਰੁਪਏ ਇੱਕ ਸਾਲ ਲਈ ਦੇਣਾ, ਅਠਤਾਲੀ ਹਜ਼ਾਰ ਰੁਪਏ ਇੱਕ ਸਾਲ ਉਹਦੇ। ਦੂਸਰੇ ਨੰਬਰ 'ਤੇ ਜਿਹੜੇ ਲੋਕ ਰਾਜ ਮਿਸਤਰੀ ਆ, ਪੇਂਟਰ ਆ, ਪਲੰਬਰ ਆ, ਕਾਰਪੈਂਟਰ ਆ, ਸਰੀਏ ਦਾ ਕੰਮ ਕਰਦੇ ਆ, ਸੀਮੈਂਟ ਗਾਰਾ ਬਜਰੀ ਫੜਾਉਂਦੇ ਜਾਂ ਨਰੇਗਾ 'ਚ ਕੰਮ ਕਰਦੇ ਆ, ਠੀਕ ਹੈ ਜੀ, ਉਹਨਾਂ ਸਾਰਿਆਂ ਦੇ ਲੇਬਰ ਕਾਰਡ ਬਣਨੇ ਆ। ਉਹਦੇ ਉੱਤੇ ਬੜੀਆਂ ਵੱਡੀਆਂ ਸਹੂਲਤਾਂ ਜਿਹੜੀਆਂ ਉਹ ਸਕੀਮਾਂ ਮਿਲਣੀਆਂ। ਉਹਦੇ ਵਿੱਚ ਵੱਖਰਾ ਵਜ਼ੀਫਾ ਮਿਲਣਾ, ਚਾਰ ਹਜ਼ਾਰ ਰੁਪਏ ਤੋਂ ਸ਼ੁਰੂ ਕਰ ਲੈਣਾ ਲੜਕੀਆਂ ਤੋਂ, ਤਿੰਨ ਹਜ਼ਾਰ ਲੜਕਿਆਂ ਦਾ, ਸੱਤਰ ਹਜ਼ਾਰ ਰੁਪਏ ਤੱਕ ਪੂਰਾ ਸਾਲ, ਠੀਕ ਹੈ। ਜਿੱਦਾਂ ਸਾਡੇ ਹੁਣ ਆਹ ਬੰਦੇ ਜਿਹੜੇ ਸੁਰਗਵਾਸ ਹੋ ਗਏ, ਜੇ ਇਹਨਾਂ ਦੇ ਲੇਬਰ ਕਾਰਡ ਬਣੇ ਹੁੰਦੇ ਤਾਂ ਇਹਨਾਂ ਨੂੰ ਦੋ ਦੋ ਲੱਖ ਰੁਪਏ, ਦੋ ਲੱਖ ਵੀਹ ਵੀਹ ਹਜ਼ਾਰ ਰੁਪਏ ਇਹਨਾਂ ਨੂੰ ਵੱਖਰੇ ਤੌਰ 'ਤੇ ਮਿਲਣੇ, ਠੀਕ ਹੈ ਜੀ। ਉਹਦੇ ਵਿੱਚ ਪੈਨਸ਼ਨ ਜਿਹੜੀ ਆ ਵੱਖਰੀ ਆ, ਉਹ ਸੱਠ ਸਾਲ ਤੇ ਜਾ ਕੇ ਤਿੰਨ ਹਜ਼ਾਰ ਲੱਗਣੀ ਹੈ, ਅਤੇ ਉਹਦੇ ਲਈ ਵਜ਼ੀਫਾ ਵੱਖਰਾ ਹੈ ਬੱਚਿਆਂ ਦਾ। ਅਤੇ ਉਹਦੇ ਵਿੱਚ ਜੇ ਕੋਈ ਰੱਬ ਨਾ ਕਰੇ ਕਿਸੇ ਨੂੰ ਛੋਟੀ ਮੋਟੀ ਪ੍ਰੋਬਲਮ ਆ ਜਾਵੇ, ਆਪਰੇਸ਼ਨ ਕਰਨਾ ਹੋਵੇ ਤਾਂ ਪੰਜਾਹ ਹਜ਼ਾਰ ਰੁਪਇਆ, ਜੇ ਕੋਈ ਖਤਰਨਾਕ ਬਿਮਾਰੀ ਹੋ ਜਾਵੇ ਤਾਂ ਇੱਕ ਲੱਖ ਰੁਪਇਆ, ਠੀਕ ਹੈ ਜੀ। ਅਤੇ ਜੇਕਰ ਕਿਸੇ ਦੇ ਘਰ ਲੜਕੀ ਪੈਦਾ ਹੋ ਜਾਵੇ, ਲੇਬਰ ਕਾਰਡ ਬਣਿਆ ਹੋਵੇ ਤਾਂ ਪਝੱਤਰ ਹਜ਼ਾਰ ਦੀ ਐਫ ਡੀ ਹੈ, ਠੀਕ ਹੈ ਜੀ। ਅਤੇ ਮੌਤ ਆਪਣੀ ਸਾਰਿਆਂ ਦੀ ਨਿਸ਼ਚਿਤ ਆ, ਜਿਹਦਾ ਲੇਬਰ ਕਾਰਡ ਬਣਿਆ ਹੋਊਗਾ ਉਹਦਾ ਦੋ ਲੱਖ ਰੁਪਇਆ ਮੌਤ ਦਾ ਹੈਗਾ ਹੀ ਹੈਗਾ, ਸੱਠ ਸਾਲ ਦੀ ਉਮਰ। ਇਹ ਕਰਕੇ ਸਾਰੇ ਲੇਬਰ ਕਾਰਡ ਵੀ ਬਣਾਇਓ। ਮੇਰਾ ਨੰਬਰ ਸਾਰੇ ਜਣੇ ਲੈ ਲਓ ਜਿਹਨਾਂ ਜਿਹਨਾਂ।